ਆਪਣੀ ਲਾਟਰੀ ਦਾ ਨਾਮ ਹੈ ਜੀ ਪ੍ਰੇਮ ਲਾਟਰੀ ਏਜੰਸੀ ਮਲੋਟ। ਇਹ ਅਸੀਂ ਮਤਲਬ ਬਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ ਟਿਕਟਾਂ ਲੈਂਦੇ ਹਾਂ। ਉਹ ਸਟੋਕਿਸਟ ਹੈ, ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਕਿਸਟ ਹੈ। ਆ ਕੱਲ ਉਹਨਾਂ ਦਾ ਅੱਠ ਵਜੇ ਉਹਨਾਂ ਦਾ ਕੱਲ ਦੋ ਟਾਈਮ ਸੀ, ਇਹ ਜਿਹੜਾ ਨਾਗਾਲੈਂਡ ਸਟੇਟ ਦੀ ਲੋਟਰੀ ਸੀ ਪੰਜ ਸੌ ਮੰਥਲੀ, ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਹੈ। ਉਹਨਾਂ ਦਾ ਅੱਠ ਵੱਜ ਕੇ ਤੇ ਵੀਹ ਮਿੰਟ ਤੇ ਲਾਈਵ ਡਰਾਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਵੀ ਤੁਹਾਡੇ ਤੋਂ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ। ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਆ, ਮਤਲਬ ਕਿ ਪਹਿਲਾਂ ਸਾਡੀ ਚਾਲੀ ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜਿ- ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ, ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਸ ਤੋਂ ਬਾਅਦ ਇਹ ਦੋ ਸਾਲਾਂ ਤੋਂ ਮੈਂ ਕੰਮ ਕਰ ਰਿਹਾ। ਤੇ ਇਹ ਹੁਣ ਮੇਰਾ ਦੋ ਸਾਲਾਂ ਤੋਂ ਬਾਅਦ ਮੇਰਾ ਪ- ਪਹਿਲਾ ਪ੍ਰਾਈਜ਼ ਹੈ ਜਿਹੜਾ ਢਾਈ ਕਰੋੜ ਦਾ ਪਹਿਲਾ ਪੰਜ ਸੌ ਮੰਥਲੀ ਵਿੱਚ ਹਿੱਟ ਹੋਇਆ ਹੈ। ਤੇ ਉਨ- ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਤੁਹਾਡੇ ਤੋਂ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ। ਤੇ
ਕਿੰਨਾਂ ਨੂੰ ਨਿਕਲੀ ਹੈ, ਕਿੰਨੇ ਨੰਬਰ ਤੇ ਨਿਕਲੀ?
ਨੂੰ ਨਿਕਲੀ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ ਤੇ ਬੀ ਨੱਬੇ
ਵੀਹ ਚੁਰਾਨਵੇਂ ਅਠਾਨਵੇਂ ਜ਼ੀਰੋ ਪੰਜ।